ਨੀਚੇ ਵੀ ਹੋਊਗਾ, ਕਿਆ ਪਤਾ ਹੋਵੇ ਕੋਈ ਨੀਚੇ, ਕਿਆ ਪਤਾ ਕੋਈ ਟੀਕਾ ਟੂਕਾ ਲਾਉਣ ਵਾਲਾ ਵੜਿਆ ਹੋਇਆ ਹੋਵੇ।
ਨੀਚੇ ਹੀ ਨੇ
ਹੈਂ?
ਲਿਫਾਫੇ।
ਦੇਖੋ ਦੋਸਤੋ, ਆਹ ਜਿਹੜੇ ਢਾਟੇ ਢੂਟੇ ਜਿਹੇ ਪਏ ਨੇ, ਪਾਣੀ ਦੀਆਂ ਬੋਤਲਾਂ ਪਈਆਂ ਨੇ, ਇਹ ਚਿੱਟਾ ਲਾਉਣ ਵਾਸਤੇ ਹੀ ਨੇ। ਤੇ ਇਹ ਘਰ ਆ ਕਿਸੇ ਦਾ, ਰਹਿੰਦਾ ਕੋਈ ਨਹੀਂ ਹੈਗਾ ਉਰੇ। ਤੇ ਆਹ ਦੇਖੋ ਸਾਰੇ ਉਰੇ ਬੋਤਲਾਂ ਹੀ ਬੋਤਲਾਂ। ਹੈਂ, ਕਿੱਥੇ ਬੱਲੇ
ਬਾਹਰ ਪਏ ਨੇ ਟੀਕੇ। ਮੈਂ ਪਏ ਨੇ ਇੱਧਰ ਹੀ ਆ।
ਹੋਵੇ। ਤੇ
ਸਾਰਾ ਚੋਰੀਆਂ ਚੋਰੀਆਂ ਕਰਕੇ ਕੀਤਾ ਹੈ, ਖਾਲੀ ਕੀਤਾ ਹੈ।
ਹੈਂ, ਕਿਵੇਂ?
ਚੋਰੀਆਂ ਚੋਰਾਂ ਨੇ।
ਹਾਂ, ਲੁੱਟ ਲੁੱਟ ਕੇ ਕਰ ਲਿਆ ਖਾਲੀ।
ਕੁਛ ਨਹੀਂ ਪਤਾ ਕੋਈ ਆ ਰਿਹਾ ਜਾ ਰਿਹਾ।
ਤੋ ਇਹ ਲੇਡੀਜ਼ ਆ, ਇਹ ਭੈਣ ਆ ਵੀ ਜਿਹੜੀ ਇਸ ਟਾਈਮ ਹੋ ਸਕਦਾ ਵੀ ਚਿੱਟਾ ਪੀ ਕੇ ਪਈ ਆ, ਵੀ ਇਹਨੂੰ ਸੁਰਤ ਨਹੀਂ ਹੈ। ਤੇ ਹਾਂਜੀ, ਲਾਈਵ ਹੋਏ ਹੋ? ਅੱਛਾ, ਮੇਰੀ ਦੇਖ ਰਹੇ ਹੋ। ਤੇ ਆਹ ਮੁੰਡੇ ਨੇ ਜੀ ਸਾਰੀ ਆਪਣੇ, ਜਿਨ੍ਹਾਂ ਨੇ ਇਸ ਵੀਡੀਓ ਦੇ ਵਿੱਚ ਸਾਥ ਦਿੱਤਾ ਤੇ ਸਾਨੂੰ ਫੋਨ ਕਰਕੇ ਬੁਲਾਇਆ। ਚੱਲ ਰਿਹਾ, ਚੱਲ ਰਿਹਾ। ਆ ਫੜੀ ਯਾਰ ਵੀਰ।
ਕਰੀਏ ਬਣਾਣੀ ਵੀਰੇ। ਉਹ ਗਿਰ ਨਾ ਜਾਈ ਉਧਰ ਨੂੰ।
ਕਹਿਣਾ ਵੀਰੇ, ਕਹਿਣਾ
ਉਹ ਖਾਈ ਹੈ ਵੀਰੇ। ਆ ਜਾ, ਆ ਜਾ ਵੀਰੇ।
ਲਓ ਜੀ, ਮੈਨੂੰ ਨਹੀਂ ਪਤਾ ਹੈਗਾ, ਪਰ ਚਿੱਟੇ ਵਾਲਿਆਂ ਦੇ ਹਾਲ ਆਹ ਨੇ, ਦੇਖੋ। ਲਓ ਵੀ, ਸਵੇਰੇ ਸਵੇਰੇ ਮਾਇਆ ਲੱਭ ਗਈ ਆਪਾਂ ਨੂੰ। ਤੇ ਇਹ ਬਿਲਕੁਲ ਸਾਹਮਣੇ ਸੇਲ ਟੈਕ ਟੈਕਸ ਆਫਿਸ ਆ ਤੇ ਇਹਦੇ ਨਾਲ ਸਾਹਮਣੇ ਉਰੇ ਆਹ ਬਿਲਡਿੰਗ ਆ। ਆਹ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ, ਰਸਤਾ ਇਧਰੋਂ ਹੀ ਆ ਜਾਣ ਨੂੰ। ਤੇ ਜਿਹੜਾ ਇਹ ਘਰ ਆ, ਘਰ ਦੇ ਤਾਂ ਗੇਟ ਲੱਗਿਆ ਹੋਇਆ ਜੀ। ਹਾਂ, ਕੋਈ ਰਿਹਾਇਸ਼ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸੇਲ ਟੈਕਸ ਆਫਿਸ ਦੇ ਸਾਹਮਣੇ ਘਰ ਆ, ਜਿੱਥੇ ਬਹੁਤ ਜ਼ਿਆਦਾ ਮੁੰਡੇ ਆ ਕੇ ਚਿੱਟਾ ਪੀਂਦੇ ਨੇ। ਤੇ ਹੋ ਸਕਦਾ ਇਸ ਕੁੜੀ ਦੇ ਨਾਲ। ਹਾਂ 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 ਲਓ ਜੀ, ਇਹ ਆ ਮੰਡੀ ਗੋਬਿੰਦਗੜ੍ਹ ਦਾ ਸੇਲ ਟੈਕਸ ਆਫਿਸ ਤੇ ਉਹ ਨਾਲ ਘਰ ਆ ਜੀ। ਆ ਕਈ ਵਾਰ ਦੁਕਾਨਾਂ 'ਚ ਹੀ ਵੜ ਕੇ ਜਾਂਦੇ ਨੇ ਬੰਦੇ ਜਿਹੜੇ ਵੀ ਜਾਂਦੇ ਨੇ ਚਿੱਟਾ ਪੀਣ ਅੰਦਰ। ਤੇ ਕੁੜੀ ਵੀ ਇੱਕਣੇ ਪਈ ਹੋਣੀ ਵਿਚਾਰੀ। ਤੇ ਜਿਹੜੇ ਮਾਨਵਤਾ ਦੇ ਜਿਹੜੇ ਕਹਿੰਦੇ ਨੇ ਪ੍ਰਤੀਕ ਆ ਅਸੀਂ ਮੰਡੀ ਗੋਬਿੰਦਗੜ੍ਹ ਦੇ, ਪਹਿਲਾਂ ਤਾਂ ਉਹ ਕੁੜੀ ਨੂੰ ਇੱਥੋਂ ਰੈਸਕਿਊ ਕਰੋ। ਦੋ ਸੌ ਉਨਤਾਲੀ ਨੰਬਰ ਮਕਾਨ ਆ ਤੇ ਆਪਾਂ ਪੁਲਿਸ ਨੂੰ ਵੀ ਫੋਨ ਕਰੇ ਦਈਏ ਜੀ ਹੁਣ, ਠੀਕ ਨੀ ਵੀ ਜ਼ਰੂਰੀ ਹੈ ਬਾਈ ਕਿ ਨਹੀਂ? ਤੇ ਆ ਜੀ ਸੇਲ ਟੈਕਸ ਆਫਿਸ, ਬਿਲਕੁਲ ਸਾਹਮਣੇ ਘਰ ਆ, ਜਿੱਥੇ ਕਿ ਮੁੰਡੇ ਆ ਕੇ ਉਰੇ ਚਿੱਟਾ ਪੀਂਦੇ ਨੇ। ਤੇ ਇੱਕ ਭੈਣ ਉਰੇ ਰਹਿੰਦੀ ਆ ਪੱਕੀ ਉਹ, ਤੇ ਹੋ ਸਕਦਾ ਉਹਦੇ ਨਾਲ ਕੋਈ ਗਲਤ ਕੰਮ ਵੀ ਹੁੰਦਾ ਹੋਵੇ। ਇਸ ਕਰਕੇ ਮੈਂ ਚਾਹੁੰਦਾ ਜੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਆ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਹਾਲ ਆ ਸਾਡੇ, ਵੀ ਉਹ ਸੁਧਰ ਸਕੇ ਤੇ ਸਾਡੇ ਸ਼ਹਿਰ ਦੇ ਵਿੱਚੋਂ ਚਿੱਟਾ ਬੰਦ ਹੋ ਸਕੇ, ਤਾਂ ਕਿ ਜਿਹੜੀਆਂ ਲੁੱਟਾਂ ਚੋਰੀ ਤੇ ਐਕਣ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਤੇ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ, ਪੇਜਾਂ ਦੇ ਵਿੱਚ, ਤਾਂ ਕਿ ਅਸੀਂ ਖੁਲਾਸੇ ਕਰ ਸਕੀਏ, ਇਹੋ ਜਿਹੇ ਅੱਡੇ ਦੱਸ ਸਕੀਏ ਵੀ ਜਿਨ੍ਹਾਂ ਦੇ ਉੱਤੇ ਮੁੰਡੇ ਬਹਿ ਕੇ ਚਿੱਟਾ ਪੀਂਦੇ ਨੇ ਤੇ ਕੁੜੀਆਂ ਵੀ ਪੀਂਦੀਆਂ ਨੇ। ਤੇ ਪੁਲਿਸ ਪ੍ਰਸ਼ਾਸਨ ਤੱਕ ਵੀ ਇਹ ਗੱਲ ਪਹੁੰਚਾ ਦਿਓ ਮੇਰੇ ਫੋਨ ਕਰਨ ਤੋਂ ਪਹਿਲਾਂ ਪਹਿਲਾਂ।
ਤੇ ਬਹੁਤ ਜ਼ਿਆਦਾ ਧੰਨਵਾਦ ਹੋਊਗਾ ਤੁਹਾਡਾ। ਸਾਡਾ ਮਕਸਦ ਇਹੀ ਆ ਵੀ ਪਹਿਲਾਂ ਸਭ ਤੋਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰਨਾ। ਤੇ ਆਹ ਲੋਕੇਸ਼ਨ ਆ ਜੀ, ਆ ਬਿਲਕੁਲ ਇਹ ਸਾਹਮਣੇ ਖਾਲਸਾ ਸਕੂਲ ਵਾਲਾ ਰੋਡ ਆ ਜੀ, ਬਿਲਕੁਲ ਸਿੱਧਾ ਨਸਰਾਲੀ ਨੂੰ ਜਾਂਦਾ ਇਹ ਰੋਡ। ਤੇ ਆਹ ਫੇਮਸ ਦੁਕਾਨਾਂ ਨੇ ਜੀ, ਭਾਟੀਆ ਜੀ ਸ਼ਾਪ ਮੋਬਾਈਲਾਂ ਵਾਲੇ, ਤੇ ਨਾਲ ਪਰਚੂਨ ਦੀ ਕਰਿਆਨੇ ਦੀ ਦੁਕਾਨ। ਤੇ ਆਹ ਚਾਰ ਪੰਜ ਦੁਕਾਨਾਂ ਦੇ ਵਿੱਚੋਂ ਅੰਦਰ ਪੌੜੀਆਂ ਚੜ੍ਹਦੀਆਂ ਨੇ। ਇੱਥੇ ਮੁੰਡਾ ਮੁੰਡੇ ਆਉਂਦੇ ਨੇ ਤੇ ਸ਼ਾਮ ਨੂੰ ਅੰਦਰ ਵੜ ਕੇ, ਦਿਨ ਦਿਨ ਦਿਹਾੜੇ ਵੜ ਕੇ ਤੇ ਉੱਪਰ ਜਾ ਕੇ ਟੱਪ ਕੇ ਘਰ ਆ ਪਿੱਛੇ, ਤੇ ਉੱਥੇ ਜਾ ਕੇ ਚਿੱਟਾ ਪੀਂਦੇ ਨੇ। ਦੋ ਸੌ ਉਨਤਾਲੀ ਨੰਬਰ ਮਕਾਨ ਆ ਜੀ, ਜਿਹਦਾ ਵੀ ਮਕਾਨ ਆ ਬਈ। ਮਕਾਨ ਵਾਲਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮਕਾਨ ਵਾਲਿਆਂ ਤੱਕ ਵੀਡੀਓ ਪਹੁੰਚਾ ਦਿਓ ਵੀ ਤੁਹਾਡੇ ਮਕਾਨ ਦੇ ਵਿੱਚ ਭਾਈ ਕੋਈ ਚੀਜ਼ ਨਹੀਂ ਹੈਗੀ ਹੁਣ, ਜੇ ਤੁਸੀਂ ਰੱਖ ਕੇ ਵੀ ਗਏ ਹੋਵੋਗੇ, ਕਿਉਂਕਿ ਜਿੱਦਣ ਦੀਆਂ ਇਹ ਦੁਕਾਨਾਂ ਬਣੀਆਂ ਅਗਲੇ ਨੇ ਟੱਪ ਟੱਪ ਕੇ ਪਤਾ ਨਹੀਂ ਕੀ ਕੀ ਚੜ੍ਹ ਕੇ ਵੇਚਤਾ ਹੋਣਾ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਹੈ ਕੁਛ ਨਹੀਂ ਹੁਣ, ਮਕਾਨ ਬਿਲਕੁਲ ਖਾਲੀ ਆ। ਇਹ ਤਾਂ ਹੁਣ ਇਹ ਆ, ਇਹ ਤਾਂ ਹੁਣ ਇਹੀ ਕਹਿ ਸਕਦੇ ਆ ਵੀ ਜਿਹੜੀਆਂ ਇੱਟਾਂ ਨੇ ਇਹਨਾਂ ਦੇ ਮਕਾਨਾਂ ਦੀਆਂ ਉਹ ਬਚਾ ਲੈਣ ਇਹ, ਨਹੀਂ ਫਿਰ ਚਿੱਟੇ ਵਾਲਿਆਂ ਨੇ ਤਾਂ ਉਹ ਇੱਟਾਂ ਵੀ ਵੇਚ ਦੇਣੀਆਂ ਨੇ ਕੱਢ ਕੱਢ ਕੇ। ਤੇ ਬਹੁਤੀ ਗੱਲ ਨਾ ਕਰਦੇ ਹੋਏ ਹੁਣ ਦਿਓ ਇਜਾਜ਼ਤ ਅਸੀਂ।